ਰਹੇ ਤਾਂ ਚੰਗਾ ਏ, ਵਿਹਲਾ ਰਹਿ ਕੇ ਨਸ਼ਿਆਂ ਦੇ ਵਿੱਚ ਪੈ ਜਾਂਦਾ। ਗੱਭਰੂ ਪੁੱਤ ਕੰਮ ਕਰਦਾ ਰਹੇ ਤਾਂ ਚੰਗਾ ਏ, ਕਿਸੇ ਤੋਂ ਮੰਗਣਾ ਦੇਵੀ ਮੌਤ ਬਰਾਬਰ ਏ, ਉਸ ਰੱਬ ਵੱਲੋਂ ਹੀ ਸਰਦਾ ਰਹੇ ਤਾਂ ਚੰਗਾ ਏ। ਰੱਬ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਸੋ ਲਓ, ਇੱਕ ਗੀਤ ਨੇ ਹਾਜ਼ਰੀ ਹੈ ਜੀ ਸਾਡੇ ਗਿੱਲ ਕਮਲ ਤੇ ਨੀਲਮ ਭਿੰਡਰ ਜੀ।
ਸੋ ਬਹੁਤ ਬਹੁਤ ਧੰਨਵਾਦ ਸਮੁੱਚੀ ਮੇਲਾ ਪ੍ਰਬੰਧਕ ਕਮੇਟੀ ਦਾ, ਨਗਰ ਨਿਵਾਸੀਆਂ ਦਾ, ਔਰ ਬਹੁਤ ਬਹੁਤ ਧੰਨਵਾਦ ਸਾਡੇ ਬਾਈ ਵਿੱਕੀ ਜੀ ਔਰ ਜਸਵੰਤ ਸਿੰਘ ਜੀ ਟੇਸਟ ਕਿੰਗ ਹੋਟਲ ਵਾਲੇ, ਜਿਨ੍ਹਾਂ ਦੀ ਬਦੌਲਤ ਤੁਹਾਡੇ ਸਾਰਿਆਂ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ। ਕਿਉਂਕਿ ਬਾਈ ਜੀ ਕਮੇਟੀ ਦਾ ਵੀ ਕੋਈ ਕਸੂਰ ਨਹੀਂ, ਕਿਉਂਕਿ ਮਾਹੌਲ ਹੀ ਇਦਾਂ ਦਾ ਬਣ ਗਿਆ। ਤੇ ਇੱਕ ਬਾਬਾ ਜੀ ਦੇ ਨਾਂ ਤੇ ਤਾੜੀ ਲਾਓ, ਫਿਰ ਕਰੀਏ ਸ਼ੁਰੂਆਤ।
ਹੈਲੇ ਹੈਲੇ।
ਕਿਉਂਕਿ ਬਾਈ ਜੀ ਮੌਸਮ ਅੱਜ ਤੁਸੀਂ ਸਾਰੇ ਜਾਣਦੇ ਹੀ ਹੋ, ਸਾਰਾ ਤੁਹਾਡਾ ਹੀ ਹੋਇਆ ਪਿਆ ਅੱਜ। ਪੈਗ ਕਿਹੜਾ ਕਿਹੜਾ ਲਾ ਲੈਂਦਾ? ਸਾਰੇ ਹੀ। ਤੁਸੀਂ ਬਾਈ ਸਾਹਿਬ ਲਾ ਲੈਂਦੇ ਹੋ? ਵਧੀਆ ਗੱਲ ਆ ਬਾਈ ਜੀ, ਬਾਬੇ ਦੇ ਦਰਬਾਰ ਤੇ ਆ ਕੇ ਸੱਚ ਬੋਲਿਆ, ਨਹੀਂ ਤਾਂ ਬੰਦੇ ਝੂਠ ਹੀ ਮਾਰੀ ਜਾਂਦੇ ਆ। ਤੇ ਬੰਦਾ ਜਿੰਨੀ ਮਰਜ਼ੀ ਮਹਿੰਗੀ ਦਾਰੂ ਪੀ ਕੇ ਘਰੇ ਆ ਜੇ, ਚਾਹੇ ਬਲੈਂਡਰ ਪ੍ਰਾਈਡ ਪੀ ਲਵੇ, ਸਿਗਨੇਚਰ ਪੀ ਲਵੇ, ਤੇ ਜਦੋਂ ਘਰੇ ਆ ਕੇ ਦਾਰੂ ਪੀ ਕੇ ਆਉਂਦਾ ਨਾ, ਤੇ ਬੁੜੀਆਂ ਪਤਾ ਘਰੇ ਕੀ ਕਹਿੰਦੀਆਂ? ਵੇ ਆ ਗਿਆ ਹੁਣ ਮੂਤ ਪੀ ਕੇ। ਇਸ ਕਰਕੇ ਜਿੰਨੀ ਮਰਜ਼ੀ ਮਹਿੰਗੀ ਦਾਰੂ ਪੀ ਲਵੇ। ਤੇ ਮੇਰੀ ਗੱਲ ਸੁਣ ਲੈ, ਇੱਕ 100 ਰੁਪਈਆ ਕੱਢ ਕੇ ਤੈਨੂੰ ਮੈਂ ਵਾਪਸ ਕਰ ਦੇਣਾ, ਲਿਆ। ਕਿਉਂਕਿ ਜਦੋਂ ਬੰਦਾ ਦਾਰੂ ਪੀ ਕੇ ਘਰੇ ਆ ਜਾਂਦਾ ਤੇ ਬਾਈ ਜੀ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦਾ ਮਾਹੌਲ ਬਣ ਜਾਂਦਾ। ਬੋਤਲ ਤੇ ਵੀ ਲਿਖਿਆ ਹੁੰਦਾ ਵੀ ਇਸ ਤਰ੍ਹਾਂ ਦਾ ਜਿਹੜਾ ਨਸ਼ਾ ਨਹੀਂ ਕਰਨਾ, ਨਸ਼ਾ ਕੋਈ ਵੀ ਮਾੜਾ, ਕੋਈ ਵੀ ਨਹੀਂ ਕਰਨਾ ਚਾਹੀਦਾ। ਤੇ ਕਹਾਣੀ ਗੀਤ ਦਾ ਸਮਾਂ, ਇੱਕ ਗੀਤ ਦਾ ਸਮਾਂ ਦਿੱਤਾ ਕਿਉਂਕਿ ਕਮੇਟੀ ਵੀ ਮਜਬੂਰ ਹੈ। ਤੇ ਘਰ ਘਰ ਦੀ ਕਹਾਣੀਆਂ ਬਾਈ ਜੀ ਆਪਣੀ, ਕਿਉਂਕਿ ਬੰਦਾ ਸਾਰਾ ਦਿਨ ਕੰਮਕਾਰ ਕਰਦਾ, ਖੇਤੀਬਾੜੀ ਦਾ ਕੰਮਕਾਰ ਕਰਦਾ, ਤੇ ਪਰ ਪਾਂਜੇ ਫਿਰ ਵੀ ਪੂਰੇ ਨਹੀਂ ਹੁੰਦੇ, ਕਿਉਂਕਿ ਅੱਜ ਕੱਲ ਸਾਰੀ ਖੇਤੀਬਾੜੀ ਵੀ ਬੜੀ ਮਹਿੰਗੀ ਹੋ ਗਈ ਆ। ਤੇ ਪਿੱਛੇ ਜੇ ਮੇਰਾ ਗੀਤ ਰਿਲੀਜ਼ ਹੋਇਆ ਸੀ ਕਿ ਕਰ ਕਰ ਧੰਦਾ ਤੇਰਾ ਥੱਕ ਗਈ ਨਿਮਾਣੀ ਵੇ, ਵੇਖ ਕਿਵੇਂ ਟੌਰ ਨਾਲ ਰਹਿੰਦੀ ਆ ਜਠਾਣੀ ਵੇ, ਸੋਨੇ ਵਰਗੀ ਸੀ ਜਦੋਂ ਆਈ ਸੀ ਵਿਆਹੀ, ਹੁਣ ਰੱਖਤੀ ਸਵਾਹ ਚ ਰਲਾ ਕੇ, ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ ਧੰਦਾ, ਹੋਰ ਕੋਈ ਵੇਖ ਲੈ ਚਲਾ ਕੇ। ਬਾਈ ਸੇਮੇ ਇੰਦਗੜ੍ਹ ਵਾਲੇ ਦਾ ਲਿਖਿਆ ਗੀਤ। ਸੋ ਆਓ ਬਾਕੀ ਗੱਲਾਂ ਕਰਦੇ ਆ ਗੀਤ ਰਾਹੀਂ।
ਕਰ ਕਰ ਧੰਦਾ ਤੇਰਾ ਥੱਕ ਗਈ ਨਿਮਾਣੀ ਵੇ, ਵੇਖ ਕਿਵੇਂ ਟੌਰ ਨਾਲ ਰਹਿੰਦੀ ਆ ਜਠਾਣੀ ਵੇ।
ਕਰ ਕਰ ਧੰਦਾ ਤੇਰਾ ਥੱਕ ਗਈ ਨਿਮਾਣੀ ਵੇ, ਵੇਖ ਕਿਵੇਂ ਟੌਰ ਨਾਲ ਰਹਿੰਦੀ ਆ ਜਠਾਣੀ ਵੇ। ਸੋਨੇ ਵਰਗੀ ਸੀ ਜਦੋਂ ਆਈ ਸੀ ਵਿਆਹੀ, ਸੋਨੇ ਵਰਗੀ ਸੀ ਜਦੋਂ ਆਈ ਸੀ ਵਿਆਹੀ, ਹੁਣ ਰੱਖਤੀ ਸਵਾ ਚੁਰਲਾ ਕੇ। ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ। ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ। ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਧੰਦਾ ਹੋਰ ਕੋਈ ਵੇਖ ਲੈ ਚਲਾ ਕੇ।
ਉਹ ਗਾੜੀ ਚੌੜੀ ਹੋ ਜੇ ਛਾਤੀ ਜਦੋਂ ਖੇਤ ਜਾਵਾਂ ਨੀ, ਜੌਂਡੀਅਰ ਉੱਤੇ ਬਹਿ ਕੇ ਜਦੋਂ ਪੈਲੀ ਵਾਵਾਂ ਨੀ। ਉਹ ਗਾੜੀ ਚੌੜੀ ਹੋ ਜੇ ਛਾਤੀ ਜਦੋਂ ਖੇਤ ਜਾਵਾਂ ਨੀ, ਜੌਂਡੀਅਰ ਉੱਤੇ ਬਹਿ ਕੇ ਜਦੋਂ ਪੈਲੀ ਵਾਵਾਂ ਨੀ। ਮਾਰਿਆ ਕਿਸੇ ਦਾ ਜੱਟ ਮਰੇ ਨਾ ਰਕਾਨੇ, ਮਾਰਿਆ ਕਿਸੇ ਦਾ ਜੱਟ ਮਰੇ ਨਾ ਰਕਾਨੇ, ਸਾਨੂੰ ਮਾਰ ਜਾਂਦੀ ਬੱਦਲਾਂ ਦੀ ਛੱਟ ਨੀ ਗੋਰੀਏ। ਕਿਹੜੀ ਗੱਲੋਂ, ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਆਪਾਂ ਦੱਸ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ ਨੀ?
ਕਰ ਕਰ ਧੰਦਾ ਤੇਰਾ ਥੱਕ ਗਈ ਨਿਮਾਣੀ ਵੇ, ਵੇਖ ਕਿਵੇਂ ਟੌਰ ਨਾਲ ਰਹਿੰਦੀ ਆ ਜਠਾਣੀ ਵੇ। ਕਰ ਕਰ ਧੰਦਾ ਤੇਰਾ ਥੱਕ ਗਈ ਨਿਮਾਣੀ ਵੇ, ਵੇਖ ਕਿਵੇਂ ਟੌਰ ਨਾਲ ਰਹਿੰਦੀ ਆ ਜਠਾਣੀ ਵੇ। ਸੋਨੇ ਵਰਗੀ ਸੀ ਜਦੋਂ ਆਈ ਸੀ ਵਿਆਹੀ, ਸੋਨੇ ਵਰਗੀ ਸੀ ਜਦੋਂ ਆਈ ਸੀ ਵਿਆਹੀ, ਹੁਣ ਰੱਖਤੀ ਸਵਾ ਚੁਰਲਾ ਕੇ। ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ। ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ। ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਧੰਦਾ ਹੋਰ ਕੋਈ ਵੇਖ ਲੈ ਚਲਾ ਕੇ।
ਸੋ ਬਹੁਤ ਸਾਰਾ ਮਾਣ ਸਾਡੇ ਸਤਿਕਾਰਯੋਗ ਸੱਜਣਾ ਵੱਲੋਂ, ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ, thank you, ਮਿਹਰਬਾਨੀ। ਉਹ ਗਾੜੀ ਚੌੜੀ ਹੋ ਜੇ ਛਾਤੀ ਜਦੋਂ ਖੇਤ ਜਾਵਾਂ ਨੀ, ਜੌਂਡੀਅਰ ਉੱਤੇ ਬਹਿ ਕੇ ਜਦੋਂ ਪੈਲੀ ਵਾਵਾਂ ਨੀ। ਉਹ ਗਾੜੀ ਚੌੜੀ ਹੋ ਜੇ ਛਾਤੀ ਜਦੋਂ ਖੇਤ ਜਾਵਾਂ ਨੀ, ਜੌਂਡੀਅਰ ਉੱਤੇ ਬਹਿ ਕੇ ਜਦੋਂ ਪੈਲੀ ਵਾਵਾਂ ਨੀ। ਮਾਰਿਆ ਕਿਸੇ ਦਾ ਜੱਟ ਮਰੇ ਨਾ ਰਕਾਨੇ, ਮਾਰਿਆ ਕਿਸੇ ਦਾ ਜੱਟ ਮਰੇ ਨਾ ਰਕਾਨੇ, ਸਾਨੂੰ ਮਾਰ ਜਾਂਦੀ ਬੱਦਲਾਂ ਦੀ ਛੱਟ ਨੀ ਗੋਰੀਏ। ਕਿਹੜੀ ਗੱਲੋਂ, ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਆਪਾਂ ਦੱਸ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ ਨੀ?
ਪੰਜ ਸੱਤ ਘਰ ਵਿੱਚ ਰੱਖੀਆਂ ਲਵੇਰੀਆਂ, ਫੇਰ ਵੀ ਨਾ ਲੋੜ ਹੁਣ ਪੂਰੀਆਂ ਵੇ ਤੇਰੀਆਂ। ਘਰ ਵਿੱਚ ਪੰਜ ਸੱਤ ਰੱਖੀਆਂ ਲਵੇਰੀਆਂ, ਫੇਰ ਵੀ ਨਾ ਲੋੜ ਹੁਣ ਪੂਰੀਆਂ ਵੇ ਤੇਰੀਆਂ। ਖਾਲੀ ਤੂੰ ਲਿਫਾਫਾ ਲਿਆ ਕੇ ਰੱਖਦਾ ਤਲੀ ਤੇ, ਖਾਲੀ ਤੂੰ ਲਿਫਾਫਾ ਲਿਆ ਕੇ ਰੱਖਦਾ ਤਲੀ ਤੇ, ਵੇ ਮੈਂ ਥੱਕ ਗਈ ਡੇਅਰੀ ਚ ਦੁੱਧ ਪਾ ਕੇ। ਦੁੱਧ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ। ਦੁੱਧ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ। ਦੁੱਧ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ।
ਉਹ ਪੈਲਸਾਂ 'ਚ ਜਾ ਕੇ ਦੇਖ ਜੱਟਾਂ ਦੀ ਚੜਾਈ ਨੀ, ਸਾਡਿਆਂ ਸਿਰਾਂ ਤੋਂ ਬਣੇ ਬੈਠੇ ਹਲਵਾਈ ਨੀ। ਪੈਲਸਾਂ 'ਚ ਜਾ ਕੇ ਦੇਖ ਜੱਟਾਂ ਦੀ ਚੜਾਈ ਨੀ, ਸਾਡਿਆਂ ਸਿਰਾਂ ਤੋਂ ਬਣੇ ਬੈਠੇ ਹਲਵਾਈ ਨੀ। ਉਹ ਲੱਗਦਾ ਪਤਾ ਨਹੀਂ ਵਿਆਹ ਕੇ ਮਰਨਾ ਬੁੜੇ ਦਾ, ਲੱਗਦਾ ਪਤਾ ਨਹੀਂ ਵਿਆਹ ਕੇ ਮਰਨਾ ਬੁੜੇ ਦਾ, ਅਸੀਂ ਕੱਢ ਦਿੰਦੇ ਖਰਚੇ ਦੇ ਵੱਟ ਨੀ ਗੋਰੀਏ। ਕਿਹੜੀ ਗੱਲੋਂ, ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਆਪਾਂ ਦੱਸ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ ਨੀ। ਸੋ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਸਾਡੇ ਬਾਈ ਜੀ ਸਰਦਾਰ ਜਸਵੰਤ ਸਿੰਘ ਜੀ ਟੇਸਟ ਕਿੰਗ ਹੋਟਲ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਭੇਜਿਆ ਗਿਆ। Thank you, ਮਿਹਰਬਾਨੀ।
ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਈ, ਪਿੱਛੇ ਪਿੱਛੇ ਆਉਂਦਾ ਮੇਰੀ ਚਾਲ ਵੇਂਦਾ ਈ, ਚੀਰੇ ਵਾਲਿਆ ਵੇਖਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਆਈ ਵੇ, ਮੇਰਾ ਲੌਂਗ ਗਵਾਚਾ।
ਉਹ ਤੂੰ ਤਾਂ ਆਖ ਦਿੱਤਾ ਲੌਂਗ ਲੱਭ ਕੇ ਲਿਆਈ ਨੀ, ਤੂੰ ਤਾਂ ਕਹਿ ਦਿੱਤਾ, ਤੂੰ ਤਾਂ ਆਖ ਦਿੱਤਾ ਲੌਂਗ ਲੱਭ ਕੇ ਲਿਆਈ, ਮੈਨੂੰ ਕਿਤੇ ਵੀ ਨਜ਼ਰ ਨਾ ਆਏ ਨੀ, ਕਿਤੇ ਵੀ ਨਜ਼ਰ ਨਾ ਆਏ ਨੀ। ਕਾਲਾ ਘੱਗਰਾ ਸੂਫ ਦਾ ਧਰਤੀ ਸੁੰਬਰਦਾ ਜਾਏ ਨੀ, ਕਾਲਾ ਘੱਗਰਾ ਸੂਫ ਦਾ ਧਰਤੀ ਸੁੰਬਰਦਾ ਜਾਏ ਨੀ, ਕਾਲਾ ਘੱਗਰਾ ਸੂਫ ਦਾ।
ਸਿਮੇ ਗੜੀਏ ਨ ਕਰਕੇ ਸਲਾਹ ਵੇ, 18 ਚੰਨੇ ਤੂੰ ਟਰਾਲਾ ਇੱਕ ਪਾਵੇ। ਸੇ ਮਿਹਨਤ ਗੜੀਏ ਨ ਕਰਕੇ ਸਲਾਵੇ, 18 18 ਚੰਨੇ ਤੂੰ ਟਰਾਲਾ ਇੱਕ ਪਾਵੇ। 15 ਦਿਨਾਂ ਤੋਂ ਥੱਬਾ ਨੋਟਾਂ ਦਾ ਵਿਆਹ, 15 ਦਿਨਾਂ ਤੋਂ ਥੱਬਾ ਨੋਟਾਂ ਦਾ ਵਿਆਹ, ਰੱਖੂ ਬੇਬੇ ਦੇ ਸੰਦੂਕ ਚੋਂ ਲੁਕਾ ਕੇ। ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ। ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ। ਖੇਤੀ ਵਿੱਚੋਂ ਦੱਸ ਸਾਨੂੰ ਕੀ ਬਚਦਾ ਵੇ, ਧੰਦਾ ਹੋਰ ਕੋਈ ਵੇਖ ਲੈ ਚਲਾ ਕੇ।
ਲੇਜ਼ਰ ਕਰਾਹੇ ਚੱਲ ਪੈਂਦੀ ਆਪੇ ਲਾਈਟ ਨੀ, ਖੇਤੀ ਵਾਲਾ ਕੰਮ ਹੁਣ ਬਣ ਗਿਆ ਘੈਂਟ ਨੀ। ਲੇਜ਼ਰ ਕਰਾਹੇ ਚੱਲ ਪੈਂਦੀ ਆਪੇ ਲਾਈਟ ਨੀ, ਖੇਤੀ ਵਾਲਾ ਕੰਮ ਹੁਣ ਬਣ ਗਿਆ ਘੈਂਟ ਨੀ। ਉਹ ਵਿਕ ਗਈ ਫਸਲ ਉੱਚੀ ਕੋਠੀ ਮੈਂ ਪਵਾ ਦੂੰ, ਵਿਕ ਗਈ ਫਸਲ ਉੱਚੀ ਕੋਠੀ ਮੈਂ ਪਵਾ ਦੂੰ, ਨਾਲੇ ਕੱਢ ਦੂੰ ਸ਼ਰੀਕੇ ਵਿੱਚ ਵੱਟ ਨੀ ਗੋਰੀਏ। ਕਿਹੜੀ ਗੱਲੋਂ, ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਆਪਾਂ ਦੱਸ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ?
ਖੇਤੀ ਵਿੱਚ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ।
ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ?
ਖੇਤੀ ਵਿੱਚ ਦੱਸ ਸਾਨੂੰ ਕੀ ਬਚਦਾ ਵੇ, ਕੰਮ ਹੋਰ ਕੋਈ ਵੇਖ ਲੈ ਚਲਾ ਕੇ।
ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ, ਕਿਹੜੀ ਗੱਲੋਂ ਜੱਟ ਹੁੰਦੇ ਘੱਟ ਨੀ ਗੋਰੀਏ? ਕਿਹੜੀ ਗੱਲੋਂ ਨੀ? ਇੱਕ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦੇ ਜੀ, ਬੜੀ ਮਿਹਰਬਾਨੀ। ਔਰ ਇੰਨੀ ਕੁ ਹਾਜ਼ਰੀ ਕਰੋ ਮਨਜ਼ੂਰ। ਔਰ ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ ਬਾਈ ਗੁਰਜੰਟ ਸਿੰਘ ਜੀ। ਸੋ ਸਾਰੀਆਂ ਸਾਡੀਆਂ ਮਾਣਯੋਗ ਸਤਿਕਾਰਯੋਗ ਸ਼ਖਸੀਅਤਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਸੋ jai peera di, ਜੈ ਸਾਈਆਂ ਦੀ।
ਇੱਕ ਬੇਨਤੀ, ਜਿਹੜੇ ਗੁਬਾਰਿਆਂ ਵਾਲੇ ਵੀਰ ਇੱਧਰਲੇ ਪਾਸੇ।